ਹੈਲੋ ਫਰੈਂਡਸ, ਅੱਜ ਅਸੀਂ ਨੇ ਐਮਾਜ਼ੋਨ ਤੋਂ ਮੰਗਵਾਇਆ ਕੁਛ ਅਤੇ ਇਹ ਨਾਲ ਸਾਨੂੰ ਮਿਲਿਆ 50 ਰੁਪਏ ਦਾ ਕੂਪਨ। ਅਤੇ ਹੁਣ ਅਸੀਂ ਲੱਗੇ ਇਹਨੂੰ ਓਪਨ ਕਰਨ ਅਸ਼ਨੂਰ ਹੋਣੀ। ਅਸੀਂ ਵੀਡੀਓ ਬਣਾਈ ਸੀ ਅਤੇ ਇਹਦੀ ਜਿਹੜੀ ਵੋਇਸ ਆ ਉਹ ਪਤਾ ਨਹੀਂ ਕਿੱਦਾਂ ਕਲੋਜ਼ ਹੋ ਗਈ ਅਤੇ ਓਪਨ ਨਹੀਂ ਹੋਈ। ਅਤੇ ਇਹ ਨੇ ਬਾਲ, ਸਰਪ੍ਰਾਈਜ਼ ਸੀ ਅਸ਼ਨੂਰ ਹੋਣੀਆਂ ਲਈ। ਅਸ਼ਨੂਰ ਨੂੰ ਬਹੁਤ ਵਧੀਆ ਲੱਗੀਆਂ ਇਹ ਅਤੇ ਐਵਨਪ੍ਰੀਤ ਨੂੰ ਵੈਰੀ ਹੈਪੀ।